ਹੈਲੋ ਜੀ, ਸਤਿ ਸ਼੍ਰੀ ਅਕਾਲ। Daljit cooking and vlog channel ਵਿੱਚ ਫਰੈਂਡ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਆਸ ਕਰਦੀ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਇੱਧਰ ਫਰੈਂਡ ਹੋ ਰਹੀ ਹੈ ਬਾਰਿਸ਼। ਅੱਜ ਹੈ 27 ਦਸੰਬਰ, ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ, ਜਿਹਦੇ ਕਰਕੇ ਮੈਨੂੰ ਲੱਗਦਾ ਅੱਜ ਰੱਬ ਵੀ ਰੋ ਰਿਹਾ ਨੇ, ਨਿੱਕੀਆਂ ਜਿੰਦਾਂ ਵੱਡੇ ਸਾਕੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ ਸਾਡੇ ਲਈ ਬਹੁਤ ਕੁਰਬਾਨੀਆਂ ਕੀਤੀਆਂ, ਉਹਨਾਂ ਦੀ ਬਦੌਲਤ ਅੱਜ ਅਸੀਂ ਸਿਰ ਉਠਾ ਕੇ ਜੀ ਰਹੇ ਹਾਂ। ਇੱਧਰ ਫਰੈਂਡ ਅੱਜ ਅਸੀਂ ਬਣਾਵਾਂਗੇ ਮੂਲੀ ਵਾਲੇ ਪਰਾਂਠੇ। ਤੇ ਹੋਰ ਫਰੈਂਡ ਨਾਲੇ ਅੱਜ ਹੈ ਸਾਡੀ ਮੈਰਿਜ anivarsary, 15 ਸਾਲ ਹੋ ਗਏ ਸਾਡੇ ਵਿਆਹ ਨੂੰ। ਮੈਨੂੰ ਇੱਕ ਗੱਲ ਲੱਗਦਾ ਹੈ ਕਿ ਉਦੋਂ ਨਾ ਜ਼ਿਆਦਾ ਨਹੀਂ ਸੀ ਇਹ ਚੀਜ਼ ਦਾ ਪਤਾ, ਜੇ ਉਦੋਂ ਪਤਾ ਹੁੰਦਾ ਤੇ ਸ਼ਾਇਦ ਇਹ ਦਿਨਾਂ 'ਚ ਵਿਆਹ ਨਾ ਕਰਦੇ। ਹੁਣ ਤੇ ਆਪਾਂ ਨੂੰ ਪੱਕਾ ਪਤਾ ਹੈ ਇਹ ਦਿਨਾਂ 'ਚ ਵਿਆਹ ਨਹੀਂ ਕਰੀਦੇ, ਖੁਸ਼ੀ ਨਹੀਂ ਮਨਾਈਦੇ। ਕਹਿੰਦੇ ਉਦੋਂ ਵੀ ਪਤਾ ਸੀ, ਪਰ ਉਦੋਂ ਸੋਸ਼ਲ ਮੀਡੀਆ ਜ਼ਿਆਦਾ ਨਾ ਹੁੰਦਾ ਕਰਕੇ ਇੰਨੀ ਇਨਫੋਰਮੇਸ਼ਨ ਨਹੀਂ ਸੀ। ਇੰਨਾ ਪਤਾ ਸੀ ਮਨਾਉਂਦੇ ਆ, ਪਰ ਚਲੋ ਮਾਪਿਆਂ ਕੀਤਾ ਜੋ ਕੀਤਾ ਵਧੀਆ ਕੀਤਾ। ਨਾਲ ਨਾ ਜਦੋਂ ਕਿਸੇ ਨੇ ਮਹਾਰਾਜ ਨੇ ਕਿਸੇ ਦੇ ਘਰ ਦਾ ਸਾਡਾ ਦਾਣਾ ਪਾਣੀ ਲਿਖਿਆ ਹੁੰਦਾ ਨਾ, ਅਸੀਂ ਉਦੋਂ ਹੀ ਖਾਣਾ ਸੀ, ਪਹਿਲਾਂ ਨਾ ਬਾਅਦ 'ਚ। ਜਦੋਂ ਮੇਰੇ ਸੰਜੋਗ ਅੰਜਲ ਇਹਨਾਂ ਦੇ ਘਰ ਦਾ ਉਦੋਂ ਦਾ ਦਾਣਾ ਪਾਣੀ ਰੱਬ ਨੇ ਪਾਤਾ ਸੀ ਇਹਨਾਂ ਦੇ ਘਰ, ਮੈਂ ਫੇਰ ਹੀ ਖਾਣਾ ਸੀ। ਤੇ ਅੱਜ ਪੂਰੇ ਹੋ ਗਏ ਨੇ 15 ਸਾਲ। ਚਲੋ ਵਧੀਆ ਏ, ਬੜੇ ਦੁੱਖ ਵੀ ਆਏ, ਸੁੱਖ ਵੀ ਆਏ। ਚਲੋ ਮਹਾਰਾਜ ਦੀ ਜਿਸ ਤਰ੍ਹਾਂ ਹੁਕਮ ਹੋਇਆ, ਸਾਡੇ ਵਿਆਹ ਨੂੰ 15 ਸਾਲ ਹੋ ਗਏ ਨੇ। ਆਉਣ ਵਾਲੇ ਸਮੇਂ ਵਿੱਚ ਵੀ ਮੈਂ ਕਹਾਂਗੀ ਮਹਾਰਾਜ ਸਾਡੀ ਜੋੜੀ ਬਣਾਈ ਰੱਖੀ, ਇਹਨਾਂ ਦੀ ਵੱਡੀ ਵੱਡੀ ਉਮਰ ਕਰੀ ਤੇ ਅਸੀਂ ਜੋ ਆਪਣੇ ਆਉਣ ਵਾਲੇ ਸਮੇਂ ਵਿੱਚ ਵੀ ਵਧੀਆ ਆਪਣੀ ਲਾਈਫ ਜੀ ਸਕੀਏ। ਇੱਧਰ ਫਰੈਂਡ ਅੱਜ ਬਣਾ ਰਹੇ ਆ ਮੂਲੀ ਵਾਲੇ ਪਰਾਂਠੇ, ਮੰਮੀ ਡੈਡੀ ਨੂੰ ਦੇਵਾਂਗੀ। ਇਹ ਤੇ ਅੰਸ਼ ਬਾਹਰ ਚਲੇ ਗਏ ਸੀ, ਇਹ ਬਾਅਦ ਚੋਂ ਖਾਣਗੇ, ਮੈਂ ਆਪ ਬਣਾ ਕੇ ਆਪ ਪਹਿਲਾਂ ਖਾ ਲਾਂਗੇ। ਜੇ ਆਉਣਗੇ ਤਾਂ ਉਦੋਂ ਇਹਨਾਂ ਨੂੰ ਅਸੀਂ ਗਰਮ ਗਰਮ ਬਣਾ ਕੇ ਦੇਵਾਂਗੇ। ਹੋਰ ਫਰੈਂਡ, ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਨਾਲੇ ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਨੇ, ਉਹ ਪ੍ਰੈਸ ਆਈਕਨ ਦਾ ਬਟਨ ਵੀ ਪ੍ਰੈਸ ਕਰ ਲੈਣਾ, ਤਾਂ ਜੋ ਸਾਨੂੰ ਆਉਣ ਵਾਲੀ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗਦੀਆਂ ਨੇ। ਇੱਧਰ ਫਰੈਂਡ ਤੁਸੀਂ ਦੇਖ ਰਹੇ ਹੋ ਮੈਂ ਬਣਾ ਰਹੀ ਹਾਂ ਮੂਲੀ ਵਾਲੇ ਪਰਾਂਠੇ। ਇਹਦੀ ਆਲਰੇਡੀ ਮੈਂ ਰੈਸਪੀ ਸ਼ੇਅਰ ਕਰ ਚੁੱਕੀ ਹਾਂ ਤੇ ਇਹ ਹਜੇ ਆਏ ਨਹੀਂ ਸੀ। ਇਹ ਆਉਣਗੇ ਤਾਂ ਸੈਲੀਬ੍ਰੇਸ਼ਨ ਅਸੀਂ ਨਹੀਂ ਕਰਾਂਗੇ, ਕਿਉਂਕਿ ਸ਼ਹੀਦੀ ਦਿਹਾੜਿਆਂ ਦਾ ਕਰਕੇ ਅਸੀਂ ਕੋਈ ਸੈਲੀਬ੍ਰੇਸ਼ਨ ਨਹੀਂ ਕਰਨਾ। ਨਾਲੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ, ਉਹ ਨਾ ਅਸੀਂ ਨਵੇਂ ਸਾਲ ਨੂੰ ਕਰਾਂਗੇ, ਤੁਹਾਨੂੰ ਇੱਕ ਛੋਟਾ ਜਿਹਾ ਸਰਪ੍ਰਾਈਜ਼ ਲੈ ਕੇ ਆਵਾਂਗੇ। ਸੈਲੀਬ੍ਰੇਸ਼ਨ ਛੋਟਾ ਜਿਹਾ ਜ਼ਰੂਰ ਕਰਾਂਗੇ, ਕਿਉਂਕਿ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੱਤਾ, ਇੰਨੀ ਜਲਦੀ ਸਬਸਕ੍ਰਾਈਬਰ ਕੰਪਲੀਟ ਹੋ ਗਏ, ਟਾਈਮ ਵੀ ਹੋ ਰਿਹਾ ਏ, ਇਸ ਲਈ ਆਪਾਂ ਬਹੁਤ ਖੁਸ਼ ਹਾਂ। ਤੇ ਆ ਦੇਖੋ ਹੁਣ ਕੀ ਕਹਿੰਦੇ ਪਏ, ਆ ਗਏ ਨੇ ਰੋਟੀ ਖਾਣ। ਸਰਦੀਆਂ ਦਾ ਮੌਸਮ ਹੋਵੇ ਤੇ ਮੂਲੀ ਵਾਲੇ ਪਰਾਂਠੇ ਹੋਣ ਤੇ ਆਪਾਂ ਨੂੰ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ ਤੇ ਨਾਲੇ ਸਾਰਿਆਂ ਨੇ ਬਹੁਤ ਜ਼ਿਆਦਾ ਖੁਸ਼ ਹੋ ਖਾਧੇ। ਇੱਧਰ ਹੁਣ ਆਉਣ ਲੱਗੇ ਨੇ ਇਹ ਵੀ, ਇਹ ਵੀ ਕੁਝ ਕਹਿੰਦੇ ਪਏ ਨੇ ਸਾਡੀ ਮੈਰਿਜ anivarsary ਤੇ, ਤੇ ਸੁਣਿਓ ਜ਼ਰੂਰ ਕੀ ਕਹਿੰਦੇ ਪਏ ਨੇ।
ਆ ਲਓ ਜੀ, ਮੇਰੀ ਬੁੱਢੀ ਬਣਾਉਣ ਲੱਗੀ ਆ। ਇਹਦੇ ਵਿੱਚ ਕੀ ਕੀ ਮੈਚ ਕੀਤਾ ਵਾ? ਇਹ ਮੂਲੀ, ਗੰਢਾ, ਮਿਰਚ, ਅਦਰਕ, ਹੋਰ ਕੋਈ ਦੱਸ ਦੇ।
ਹੋਰ ਕੀ ਚੀਜ਼ ਹੈ?
ਹੋਰ ਧਨੀਆ।
ਇੱਕ ਪਿਆਰ ਕੀਤਾ ਆਪਦਾ।
ਚਾਰ ਚੀਜ਼ਾਂ ਦਾ, ਪੰਜਾਂ ਦਾ ਮਿਸ਼ਰਣ ਬਣਾ ਕੇ ਤੇ ਇਹ ਆ ਪੰਜ ਚੀਜ਼ਾਂ ਪਾ ਕੇ ਤੇ ਇਸ ਤਰ੍ਹਾਂ ਤਾਂ ਥੋੜ੍ਹੀਆਂ ਜਿਹੀਆਂ ਮੁੱਠ ਕੁ ਭਰ ਕੇ ਰੱਖ ਲੈਣੀਆਂ ਦੋ ਪੇੜਿਆਂ ਤੇ, ਤੇ ਫਿਰ ਦੋ ਪੇੜੇ ਇਸ ਤਰ੍ਹਾਂ ਤਿਆਰ ਹੋਣੇ ਜੇ।
ਇੱਕ ਆਪਦਾ ਪਿਆਰ ਪਾਇਆ ਵਾ।
ਅਸੀਂ ਤੇ ਜਦੋਂ ਦੀ ਲਿਆਂਦੀ ਨਾ ਮੌਜਾਂ ਬੱਝੀਆਂ, ਕਦੀ ਆਲੂ ਵਾਲੀਆਂ, ਕਦੀ ਗੋਭੀ ਵਾਲੀਆਂ, ਕਦੀ ਪਨੀਰ, ਕਦੀ ਪਨੀਰ ਵਾਲੀਆਂ, ਕਦੀ ਮੂਲੀਆਂ ਵਾਲੀਆਂ, ਕਦੀ ਮੂਲੀਆਂ ਵਾਲੀਆਂ, ਨਿਆਰੇ ਹੀ ਬੱਝੇ ਪਏ ਆ ਗਏ।
ਸਾਡੀ ਮਾਤਾ ਨੇ ਤੇ ਕਦੀ ਕੋਈ ਖਵਾਇਆ ਨਹੀਂ ਤੇ ਮੇਰੇ ਭਰਾ ਨੇ ਵੀ ਆ ਕੇ ਲਿਆਤੀ ਕਿ ਯਾਰੇ ਨਜ਼ਾਰੇ ਲੱਗੇ ਆ।
ਤੇ ਅੱਜ ਸਾਨੂੰ ਡੁੱਬਿਆਂ ਨੂੰ ਪੂਰੇ ਕਿੰਨੇ ਸਾਲ ਹੋ ਗਏ ਆ ਇੱਕ ਦੂਜੇ ਨਾਲ?
15 ਸਾਲ।
15 ਸਾਲ। ਲੱਗਦਾ ਸੀ ਇੱਕ ਦੂਜੇ ਨਾਲ ਰਹਿ ਪਾਂਗੇ ਇੰਨਾ ਚਿਰ?
ਲੈ ਲੋਕੀ ਤੇ ਸੌ ਸੌ ਸਾਲ ਰਹਿ ਪੈਂਦੇ ਤੇ ਉਹਨਾਂ ਨੂੰ ਲੱਗਦਾ ਹੁੰਦਾ।
ਆਹੋ, ਸਾਲ ਸਾਲ ਇੱਥੋਂ ਰਹਿੰਦੇ ਆ।
ਮੈਨੂੰ ਇੱਕ ਬੰਦਾ ਮੇਰਾ ਨਾਲ ਦਾ ਆਂਦਾ ਹੁੰਦਾ ਸੀ, ਤੈਨੂੰ ਨੀ ਲੱਗ ਰਹਿਣੀ, ਤੂੰ ਬੰਦਾ ਹੀ ਹੋਰ ਹਿਸਾਬ ਦਾ ਆਂਦਾ।
ਲੈ ਤੈਨੂੰ ਕੀ
ਮੈਂ ਕਿਹਾ ਮੈਨੂੰ ਰੱਬੀ ਹੋਰ ਹਿਸਾਬ ਦੀ ਵੱਜ ਗਈ ਆ। ਬਹੁਤ ਬਹੁਤ ਮੁਬਾਰਕਾਂ ਤੈਨੂੰ, Happy anivarsary.
ਨਹੀਂ, ਮੈਨੂੰ ਗੁੱਸਾ ਵੀ ਪਿਓ ਪੁੱਤ।
ਤੇ ਦੇ ਥੋੜੇ ਬਹੁਤੇ ਪੈਸੇ ਤੇ ਲਿਆਈਏ ਕੇਕ।
ਲਵ ਮੈਰਿਜ।
ਹੈਂ?
ਲਵ ਮੈਰਿਜ, ਲਵ ਮੈਰਿਜ ਕੀਤੀ ਨਾ।
ਲਵ ਮੈਰਿਜ ਠੀਕ ਹੈ।
ਯਾ
ਵਿਚੋਲੇ ਘਲਾਏ ਔਖੇ ਹੋ ਕੇ ਏਡੀ ਦੂਰ ਬਟਾਲੇ।
ਚਿੱਠੀਆਂ ਘਲਾਉਂਦੇ ਰਹੇ ਇੱਕ ਦੂਜੇ ਨੂੰ।
ਹਾਂ,
ਤੇ ਆਹ ਸਾਡਾ ਗਾੜੀ ਨਮੂਨਾ ਨਿਕਲਿਆ ਜੀ, ਆਹ ਵੇਖ ਸਕਦੇ ਤੁਸੀਂ।
ਰੋਟੀ ਲੱਥ ਚੱਲੀ ਆ।
ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੇ ਤੁਸੀਂ ਸਾਡੇ ਪਰੌਂਠਿਆਂ ਨੂੰ, ਸਾਡੇ ਪਰੌਂਠੇ ਵੇਖ ਕੇ ਤੁਸੀਂ ਲਾਈਕ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰਨੀ ਜੇ ਵੀਡੀਓ।
ਆਹ ਤੇ ਵਿਖਾ ਦੇ ਹੁਣ ਜਿਹੜੀ ਅਗਲਿਆਂ ਨੂੰ ਤਰਸਾ ਕੇ ਤੇ।
ਤੁਹਾਨੂੰ ਜਿਸ ਤਰ੍ਹਾਂ ਉਹ ਇੱਕ ਵਿੱਚ ਨਹੀਂ ਵਿਖਾ ਦਿੰਦੇ ਬਾਬਿਆਂ ਦੀ ਮਾਤਾ ਦੀਆਂ ਫੋਟੋਆਂ ਕਿ ਤੁਹਾਨੂੰ ਜੀ।
ਉਹ ਦੇ ਆਹੋ। ਅੱਜ ਮੈਂ ਬਣਾਉਣ ਲੱਗੀ ਜੇ ਭਾਈ, ਕੀ ਕਹਿੰਦੇ ਆ, ਮੂਲਿਆਂ ਦੇ ਰੋਟਲੇ। ਹਾਂ, ਪਹਿਲਾਂ ਆਪਾਂ ਲਵਾਂਗੇ ਮੂਲੀ, ਉਹਨੂੰ ਕਰਾਂਗੇ ਆਪਾਂ
ਕੱਲ੍ਹ ਨੂੰ ਤੁਹਾਨੂੰ ਆਪਾਂ ਖਵਾਵਾਂਗੇ,
ਬਿਸਮਿੱਲਾ।
ਕੱਦੂ ਕਸ਼, ਕੱਦੂ ਨੂੰ ਬੜਾ ਕੱਚ ਹੋ ਜੂ ਕੱਦੂ ਕਸ਼।
ਕੱਲ੍ਹ ਨੂੰ ਆਪਾਂ ਤੁਹਾਨੂੰ ਖਵਾਵਾਂਗੇ ਮਟਰਾਂ ਦੇ ਛਿਲਕੇ ਦੀ ਸਬਜ਼ੀ। ਮਟਰ ਸੁੱਟ ਦਾਂਗੇ ਕਿਉਂਕਿ ਛਿਲਕੇ ਸੁੱਟੀ ਦਿੰਦੇ ਆ, ਅਸੀਂ ਮਟਰ ਸੁੱਟਾਂਗੇ ਤੇ ਛਿਲਕਿਆਂ ਦੀ ਸਬਜ਼ੀ ਬਣਾਵਾਂਗੇ। ਕਿਆ ਕਮਾਲ ਦੀ ਸਬਜ਼ੀ ਬਣੂ।
ਮੈਰਿਜ ਐਨੀਵਰਸਰੀ ਆਪਾਂ ਨਹੀਂ ਮਨਾਉਣੀ ਸ਼ਹੀਦੀ ਦਿਹਾੜਿਆਂ ਦਾ ਕਰਕੇ।
ਸ਼ਹੀਦੀ ਦਿਹਾੜੇ ਦਾ ਕਰਕੇ ਆਪਾਂ ਮੈਰਿਜ ਐਨੀਵਰਸਰੀ ਨਹੀਂ
ਕੋਈ ਗੱਲ ਨਹੀਂ, ਇੱਕ ਦਿਨ ਫਿਰ ਬਣਾ
ਉਦੋਂ
ਮਨਾਉਣੀ।
ਲਾਂਗੇ।
ਆਪਾਂ ਨੂੰ ਪਤਾ ਨਹੀਂ ਵਿਆਹ ਵੀ ਨਹੀਂ ਕਰਾਉਣਾ।
ਤੇ ਆਹ ਸਾਡਾ ਵੇਖ ਸਕਦੇ ਤੁਸੀਂ, ਇਹਦੀ ਆਪਾਂ ਫੋਟੋ ਲੈ ਲਈਏ।
ਜੇ ਤੁਸੀਂ ਵਿਆਹ ਨਹੀਂ ਕਰਾਉਂਦੇ, ਵਿਆਹ ਦੋ ਦਿਨ ਲੇਟ ਹੋ ਜਾਣਾ ਸੀ ਨਾ ਫਿਰ।
ਤੇ ਆਹ ਵੇਖ ਸਕਦੇ, ਆਹ ਵੇਖ ਲਓ ਜੀ।
ਮੈਂ 2 ਜੂਨ ਨੂੰ ਹੋਇਆ ਕਰਨਾ ਸੀ ਫਿਰ। ਫਿਰ ਆਪਣੀ ਭੈਣ ਵਾਲੇ ਦਿਨ ਹੀ ਹੋਇਆ ਕਰਨਾ ਸੀ।
ਲਓ ਜੀ, ਦੂਜੀ ਰੋਟੀ ਤਿਆਰ ਆ, ਪਹਿਲੀ ਵੇਖੋ ਜੀ ਕਰਦਾ।
ਮੰਮੀ ਇਹ ਮੰਮੀ,
ਆਇਆ ਮੂੰਹ 'ਚ ਪਾਣੀ, ਆਇਆ ਮੂੰਹ 'ਚ ਪਾਣੀ।
ਮੇਰਾ ਤੇ ਮੂੰਹ ਪਾਣੀ ਨਾਲ ਭਰਿਆ ਰਹਿੰਦਾ ਵਾ।
ਜਾਂ ਫਿਰ ਗਲਾਸ 'ਚ ਭਰ ਦੇ।
ਪਾ ਦਹੀਂ ਤੇ ਮੈਂ ਵੀ ਖੋਲ ਕੇ ਵਿਖਾ ਦਾਂ ਤੁਹਾਨੂੰ।
ਥੋੜਾ
ਹਾਂ, ਸਟਫਿੰਗ ਵੇਖ ਸਕਦੇ ਤੁਸੀਂ, ਵੇਖੋ ਸਟਫਿੰਗ ਇੱਕ ਨੰਬਰ।
ਉਹ ਸਟਫਿੰਗ ਬਾਅਦ ਚੋਂ ਖਾ ਰਹੇ, ਮੇਰਾ ਪਰਾਠਾ ਖੋਲਦਾ ਏ।
ਸਟਫਿੰਗ ਮਾੜੀ ਜਿਹੀ ਖੋਲੀ, ਮੈਂ ਫੋਟੋ ਖਿੱਚ ਲਾਂ। ਸਟਫਿੰਗ ਖੋਲ, ਥਾਮੇ ਲੈ ਲਈਏ।
ਵੇਖੋ ਸਟਫਿੰਗ।
ਧੂੰਆਂ ਜ਼ਿਆਦਾ ਵਾ।
ਓਕੇ।
ਚਲੋ ਜੀ, ਦੇ ਦੋ ਮੈਨੂੰ ਫਿਰ।
ਦਹੀਂ ਪਾ ਲਾ।
ਤੇ ਮੁੰਡਾ ਦਹੀਂ ਨਾਲ ਖਾਣ ਲੱਗਾ ਵਾ ਤੇ ਆਪਾਂ ਤੁਹਾਨੂੰ ਰਿਵਿਊ ਲੈ ਹੀ ਦਿੰਦੇ ਉਹਦਾ ਕੀ ਹਿਸਾਬ ਕਿਤਾਬ ਆ।
ਚੰਗੀ ਅਕਲ ਕਦੀ ਨਾ ਵਰਤੀ।
ਤੇ ਸਾਡੇ 1K ਤੋਂ ਸਬਸਕ੍ਰਾਈਬਰ ਟੱਪ ਚੁੱਕੇ ਉੱਤੇ 60 65। ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੀ ਇੱਡਾ ਵੀਡੀਓ ਨੂੰ ਪਿਆਰ ਕੀਤਾ।
ਦਹੀਂ।
ਤੇ ਚੈਨਲ ਨਾਲ ਜ਼ਰੂਰ ਜੁੜੇ ਰਹੋ, ਆਪਣੇ ਵੀਡੀਓ ਸ਼ੇਅਰ ਜ਼ਰੂਰ ਕਰਿਓ। ਤੇ ਜੇ
ਸਾਡਾ ਵਲੌਗਿੰਗ ਵਾਲਾ ਚੈਨਲ ਸਬਸਕ੍ਰਾਈਬ ਕਰੋ।
ਤਾਂ ਮੂਲੀਆਂ ਵਾਲੇ ਪਰੌਂਠੇ ਇਹੋ ਜਿਹੇ ਪਕਾਏ ਨਹੀਂ ਇਹ ਚੀਜ਼ਾਂ ਪਾ ਕੇ, ਤੇ ਜ਼ਰੂਰ ਵੀਡੀਓ ਸ਼ੇਅਰ ਕਰਿਓ। ਤੇ ਆ ਵੇਖ ਸਕਦੇ ਤੁਸੀਂ ਦਹੀਂ ਨਾਲ ਪਰੌਂਠਾ।
ਮੇਰੇ ਆ। ਨਜ਼ਰ ਨਾ ਲਾ ਦਿਓ।
ਤੂੰ ਹੀ ਲੈ ਲਾ। ਵਾਹ ਬਈ ਵਾਹ। ਤੇ ਹੁਣ ਆਪਣੀ ਦੂਜੀ ਰੋਟੀ ਲੈਣ ਲੱਗੀ ਆ ਤੇ ਹੁਣ ਮੈਂ ਉਹਦੇ ਨਾਲ ਖਾਣ ਲੱਗਾ ਵਾਂ।
ਉਹਨੂੰ ਖਾਓ ਤੁਸੀਂ ਵੀ ਜਾ ਕੇ ਨਾਲ ਉਹਦੇ ਗਰਮ ਗਰਮ।
ਤੇ ਮਿਲਦੇ ਆ ਫਿਰ ਕਿਸੇ ਹੋਰ ਕਿਸੇ ਟੌਪਿਕ ਤੇ।
ਉਹਨੂੰ ਪੁੱਛ ਲਓ ਕਾਹਦੀ ਬਣੀ।
ਉਹਨੂੰ ਇੱਕ ਵਾਰ ਰਿਵਿਊ ਲੈ ਲਾਂ ਉਹਦਾ ਹਲਕੇ ਦਾ। ਲਾਈਟਾਂ ਜਗਾ ਦੇ ਓਏ।
ਕਾਫੀ ਮਾਮਾ।
ਹਾਂ ਬਈ, ਕਿਉਂਕਿ ਰਜਾਈਆਂ ਦਾ ਮੌਸਮ ਆ, ਬਾਹਰ ਮੀਂਹ ਪੈ ਰਿਹਾ ਵਾ ਤੇ ਠੰਡ ਦਾ ਮੌਸਮ ਆ, ਤੇ ਇਹਨੇ ਨੂੰ ਤੇ ਨਹੀਂ ਪਤਾ ਲੱਗਣਾ। ਮੈਂ ਬੁਰਕੀ ਨੂੰ ਖਾ ਕੇ ਵਿਖਾਉਣਾ ਇੱਕ। ਆਹ ਤੁਸੀਂ ਵੀ ਖਾ ਲਓ।
ਹਲੋ ਗੱਲ ਕਰੇ ਫੋਨ ਦਾ।
ਖਾ ਕੇ ਖਾ, ਮਜ਼ਾ ਹੀ ਆ ਗਿਆ। ਜੇ ਆਪਾਂ ਹੋਟਲ ਤੇ ਰੇਹੜੀ ਲਾ ਲਈਏ ਨਾ, 50 ਰੁਪਈਆ ਦਾ ਹੱਸ ਕੇ ਵਿਕੇ।
ਗੱਲ ਸੁਣ ਮੇਰੇ, ਤੁਹਾਨੂੰ ਪਤਾ ਸਕੂਲੇ ਹੁੰਦੇ ਨਾ ਸਵਾਦ ਸਵਾਦ ਲੱਗਦੇ ਮੂਲੀ ਵਾਲੇ, ਪਰ ਕਹਿੰਦੇ ਆ ਮੂਲੀ ਵਾਲੇ ਨਹੀਂ ਖਾਣੇ। ਮੈਂ ਕਿਹਾ ਪਨੀਰ ਵਾਲੇ ਲਿਆਂਦੇ ਜੇ। ਸਾਰੇ ਟੁੱਟ ਟੁੱਟ ਕੇ ਪੈ ਰਹੇ, ਕਹਿੰਦੇ ਪਨੀਰ ਹੀ ਬੜਾ ਭਰਿਆ ਤੇਰੀ ਮੰਮੀ ਨੇ ਵਿੱਚ। ਮੈਂ ਕਿਹਾ ਵੀ ਖਾ ਖੂ ਕੇ ਦੱਸੇ ਮੂਲੀ ਵਾਲੇ ਹੀ ਬਾਅਦ ਚ ਹੋਰ ਤਰ੍ਹਾਂ ਕਰਨਾ।
ਚਲੋ ਜੀ, ਫਿਰ ਮਿਲਦੇ ਆ ਕਿਸੇ ਹੋਰ ਵੀਡੀਓ ਨਾਲ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਪਾਪਾ, ਸੱਚੀ ਇੱਕ ਗੱਲ।